ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Lovepreet sukhanad dairy farm channel ਤੇ ਜੀ। ਪਹਿਲਾਂ ਤਾਂ ਸਾਰੇ ਭਰਾ ਆਪਣੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਪੈਂਦਾ। ਦੋਸਤੋ, ਅੱਜ ਦੀ ਵੀਡੀਓ ਆਪਾਂ ਆਪਣੇ ਹੀ ਘਰੇ ਆਪਣੀਆਂ ਵੱਛੀਆਂ ਦੀ ਲੈ ਕੇ ਆਏ ਆ, ਜੋ ਕਿ ਪੰਜ ਵੱਛੀਆਂ ਦੀ ਤੁਹਾਨੂੰ ਕੱਲੀ ਕੱਲੀ ਦੀ ਤੋਰ ਕੇ ਹਨਾ ਵੀਡੀਓ 'ਚ ਡਿਟੇਲ ਸਮੇਤ ਰੇਟ ਦੱਸਾਂਗੇ ਤੇ ਜਿਹੜੇ ਸੀਮਨ ਦੀਆਂ ਹੋਈਆਂ ਉਹ ਵੀ ਦੱਸਾਂਗੇ ਬਾਈ। ਆਓ ਆਪਾਂ ਸ਼ੁਰੂਆਤ ਕਰਦੇ ਆਂ ਇੱਕ ਨੰਬਰ ਵੱਛੀ ਤੋਂ। ਦੋਸਤੋ, ਆ ਇੱਕ ਨੰਬਰ ਵੱਛੀ ਬਾਈ ਦੰਦੋਂ ਖੀਰੀ, ਠੀਕ ਆ, ਤੇ ਚਾਰ ਹੀ ਥਣ ਆ, ਪੂਰਾ ਵਧੀਆ ਥਣ ਲੱਗਿਆ, ਕੋਈ ਫੋਟ ਨਹੀਂ, ਸ਼ਾਖ ਨਹੀਂ, ਵੇਖੋ। ਤੇ ਬਾਕੀ ਤਾਂ ਤੋਂ ਤੁਸੀਂ ਸਿੱਧੀ ਸੁੱਧੀ ਚੈੱਕ ਕਰ ਸਕਦੇ ਆ, ਪਿੱਠ ਪੁੜਾ ਬਹੁਤ ਚੰਗਾ। ਬਾਕੀ ਤੋਰ ਬਈ ਓਏ। ਇਹਦੀ ਜਿਹੜੀ ਉਮਰ ਆ ਬਈ ਸਾਢੇ ਸੱਤ ਮਹੀਨਿਆਂ ਦੀ ਉਮਰ ਆ ਇਹਦੀ। ਤੇ ਬਾਕੀ ਤੁਹਾਨੂੰ ਆਪਾਂ ਇਹਦਾ ਤੋਰਾ ਤੂਰਾ ਚੈੱਕ ਕਰਾਉਣੇ ਆ ਵੱਛੀ ਦਾ। ਬਾਕੀ ਕੁਆਲਿਟੀ ਕੁਆਲਿਟੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਦੋਸਤੋ, ਕੱਲਾ ਰੰਗ ਹੀ ਕਾਲਾ। ਬਾਕੀ ਲੈਗ ਸਕੋਰ ਚੈੱਕ ਕਰੋ ਹਨਾ, ਤਾਂ ਤੋਂ ਪਿੱਠ ਪੁੜਾ ਕਿੰਨਾ ਚੰਗਾ ਵੱਛੀ ਦਾ। ਤੇ ਥੋੜੀਆਂ ਜਿਹੀਆਂ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਹਨਾ ਧਲਿਆਰਿਆਂ ਦੀ ਔਲ ਕਰਦੀਆਂ। ਇੱਧਰ ਨੂੰ ਲੈ ਜਾ ਬਾਈ ਓਏ। ਤੇ ਜਿਹੜੀ ਇਹਦੀ ਡਿਮਾਂਡ ਆ ਦੋਸਤੋ, ਡਿਮਾਂਡ ਇਹ ਵੱਛੀ ਦੀ ਬਾਰਾਂ ਹਜ਼ਾਰ ਰੁਪਈਆ ਤੇ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ। ਤੇ ਜਿਹੜਾ ਇਹਦਾ ਮਾਨਤਾਨ ਬਾਕੀ ਫੋਨ ਤੇ ਥੋੜਾ ਬਹੁਤਾ ਕੀਤਾ ਜਾਊਗਾ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ। ਹੁਣ ਤੁਹਾਨੂੰ ਦੂਜੀ ਵੱਛੀ ਦੀ ਡਿਟੇਲ ਦੱਸਦੇ ਆ ਜੀ। ਦੋ ਨੰਬਰ ਵੱਛੀ ਦੀ ਦੋਸਤੋ ਕੁਆਲਿਟੀ ਕੁਆਲਿਟੀ, ਕੰਨਾਂ ਕੁੰਨਾਂ ਦੀ, ਮੂੰਹ ਮਾਂ ਦੀ ਕੁਆਲਿਟੀ ਚੈੱਕ ਕਰੋ, ਗੁਲਾਬੀ ਨੱਕ ਆ ਤੇ ਸਟਰਕਚਰ ਸਟਰਕਚਰ ਬਹੁਤ ਚੰਗਾ ਵੱਛੀ ਦਾ ਬਾਈ। ਚਾਰ ਹੀ ਥਣ ਇਹਦੇ ਆ, ਗੁਲਾਬੀ ਥਣ ਆ ਵੱਛੀ ਦੇ। ਲਓ ਜੀ ਵੇਖੋ, ਇਕੁਅਲ ਗੈਪ ਤੇ ਲੱਗਿਆ ਪੂਰੇ। ਤੋਰ ਬਾਈ ਓਏ, ਤਾਂ ਤੋਂ ਸਿੱਧੀ ਸੁੱਧੀ ਇਹ ਚੈੱਕ ਕਰ ਲਓ। ਇਹਦੀ ਜਿਹੜੀ ਉਮਰ ਆ ਸੱਤ ਮਹੀਨੇ ਤੋਂ ਦੋ ਚਾਰ ਦਿਨ ਘੱਟ ਆ। ਬਾਕੀ ਵੱਛੀ ਦੀ ਜਿਹੜੀ ਕੁਆਲਿਟੀ ਆ ਬਈ, ਕੁਆਲਿਟੀ ਕੁਆਲਿਟੀ ਨੰਬਰ ਇੱਕ ਆ ਵੱਛੀ ਦੀ। ਵੇਖੋ ਤੁਰਦੀ ਤੁਰਦੀ ਐ ਪੂਰੀ ਮੜਕ ਨਾਲ ਤੁਰਦੀ, ਐ ਨਹੀਂ ਲੱਤਾਂ ਹੀ ਭਿੜੀ ਜਾਣਗੀਆਂ ਹਨਾ। ਵੇਖੋ ਤੋਰਾ ਤੂਰਾ ਵੱਛੀ ਦਾ, ਦੰਦੋਂ ਖੀਰੀ ਆ ਤੇ ਜਿਹੜੀ ਕੁਆਲਿਟੀ ਆ, ਬਰੀਡ ਪੂਰੀ ਵਧੀਆ। ਇਹ ਡੈਨਮਾਰਕ ਦੇ ਸੀਮਨ ਚਾਲੀ ਇੱਕ ਸੋਲਾਂ ਦੀ ਆ ਬਾਈ। ਤੇ ਜਿਹੜੀ ਇਹਦਾ ਰੇਟ ਆ ਜਿਹੜਾ ਸਾਢੇ ਸੋਲਾਂ ਹਜ਼ਾਰ ਰੁਪਈਆ ਰੇਟ ਆ ਇਹਦਾ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ। ਤੇ ਤਿੰਨ ਨੰਬਰ ਵੱਛੀ ਦੇਖ ਲਓ ਬਈ, ਇਹ ਸੱਤ ਮਹੀਨੇ ਤੇ ਚਾਰਾਂ ਦਿਨਾਂ ਦੀ ਆ। ਕੁਆਲਿਟੀ ਕੁਆਲਿਟੀ ਤੁਹਾਡੇ ਸਾਹਮਣੇ ਆ, ਚਾਰ ਹੀ ਥਣ ਇਹਦੇ ਆ, ਦੰਦੋਂ ਖੀਰੀ ਆ ਵੱਛੀ ਬਈ। ਇਹ ਵੀ ਵੱਛੀ ਫਾਰਮ ਚੋਂ ਹੀ ਆਪਾਂ ਲਈ ਆ, ਖੁੱਲੀ ਫਿਰਦੀ ਆਈ ਆ। ਤੋਰ ਬਈ, ਬਾਕੀ ਤੁਹਾਨੂੰ ਇਹਦਾ ਤੋਰਾ ਤੂਰਾ ਚੈੱਕ ਕਰਾਉਣੇ ਆ। ਤਾਂ ਤੋਂ ਸਿੱਧੀ ਸੁੱਧੀ ਇਹ ਵੀ ਬਹੁਤ ਆ ਤੇ ਬਰੀਡ ਇਹਦੀ ਵੀ ਨੰਬਰ ਇੱਕ ਆ। ਦੇਖੋ ਬਈ, ਵੇਖੋ ਮਾਰਦੀਆਂ ਦੜੰਗੇ। ਇਹ ਫੀਡ ਤੇ ਪਲੀਆਂ ਵੀਆਂ ਨਿਸ਼ਾਨੀਆਂ ਵੱਛੀਆਂ ਦੀਆਂ ਬਈ, ਬਈ ਫੀਡ ਤੇ ਪਲੀਆਂ ਵੀ ਆਈਆਂ, ਆਏ ਨੀ ਬਈ ਕੱਲੀ ਤੂੜੀ ਤੋਂ ਆਈਆਂ। ਵੇਖੋ ਜਾਨ ਪ੍ਰਾਣ ਵੱਛੀਆਂ 'ਚ ਕਿੰਨਾ। ਬੰਦ ਅੜੀ ਓਏ, ਦੰਦੋਂ ਖੀਰੀ ਆਈ ਵੱਛੀ, ਤਾਂ ਤੋਂ ਸਿੱਧੀ ਸਿੱਧੀ ਚੈੱਕ ਕਰੋ ਬਈ। ਇਹ ਦੋ ਨੰਬਰ ਵੀ ਸਿੱਧੀ ਬਹੁਤਾ, ਤਿੰਨ ਨੰਬਰ ਵੀ। ਹੁਣ ਤੁਹਾਨੂੰ ਚੌਥੀ ਨੰਬਰ ਵਾਲੀ ਵੱਛੀ ਦੀ ਡਿਟੇਲ ਦੱਸਦੇ ਆ। ਦੇਖੋ ਬਈ ਵੱਛੀ 'ਚ ਗੁਲਾਬੀਪਣ ਕਿੰਨਾ ਇਹ 'ਚ ਵੀ। ਵੇਖੋ ਅੱਖ ਉੱਖ ਪੂਰੀ ਟੌਪ ਦੀ ਆ ਤੇ ਪਿੱਠ ਪੁੜਾ ਚੈੱਕ ਕਰੋ, ਜਿਹੜਾ ਆਪਾਂ ਪਹਿਲਾਂ ਤੋਂ ਹੀ ਕਹਿੰਦੇ ਹੁੰਦੇ ਆ ਚੌੜੇ ਪਿੱਠ ਪੁੜੇ ਦੀ ਆ। ਵੇਖੋ ਜੀ, ਤੇ ਚਾਰ ਹੀ ਥਣ ਆ ਵੱਛੀ ਦੇ ਬਈ, ਗੁਲਾਬੀ ਥਣ ਆ। ਦੇਖੋ ਤੋਰ ਬਈ, ਬਾਕੀ ਤੁਹਾਨੂੰ ਇਹਦਾ ਤੋਰਾ ਚੈੱਕ ਕਰਾਉਣੇ ਆ ਵੱਛੀ ਦਾ ਹਨਾ। ਐ ਨੂੰ ਤੋਰ ਦੇ। ਥੋੜੀਆਂ ਨਾ ਵੱਛੀਆਂ ਖੁੱਲੀਆਂ ਆਈਆਂ ਫਿਰਦੀਆਂ ਕਰਕੇ ਜੀ ਤੈਨੂੰ ਐ ਧੂੰਦੀਆਂ ਆਈਆਂ ਵੱਧ ਆ। ਤੋਰਾ ਤੂਰਾ ਚੈੱਕ ਕਰੋ, ਐ ਨੀ ਲੱਤ ਲੁੱਤ ਜੀ ਮੁੜੀ ਜਾਊ ਕਿਸੇ ਵੱਛੀ ਦੀ। ਬਾਕੀ ਰੰਗ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਦੋਸਤੋ, ਜਿੰਨਾ ਹੀ ਕਹਿ ਦੋ ਉਨਾ ਹੀ ਚੰਗਾ। ਵੇਖੋ ਬਈ ਯੂਨੀਕ ਜਿਹਾ ਰੰਗ ਆ ਹਨਾ। ਤੇ ਬਾਕੀ ਤੋਰਾ ਤੂਰਾ ਚੈੱਕ ਕਰੋ, ਐ ਨੀ ਲੱਤਾਂ ਜੀਆਂ ਵਲ ਜੇ ਖਾਈ ਜਾਂਦੀ ਆ, ਉਹ ਭੋਰਾ ਨੀ। ਤੇ ਜਿਹੜੀ ਇਹਦੀ ਡਿਮਾਂਡ ਆ ਬਈ ਸਾਢੇ ਅਠਾਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਸੌ ਕਿਲੋਮੀਟਰ ਹੀ ਇਹਦਾ ਕਿਰਾਇਆ ਫ੍ਰੀ ਆ। ਤੇ ਇਦੂੰ ਮੁੜ ਕੇ ਤੁਹਾਨੂੰ ਦਿਖਾਉਣੇ ਆ ਐਂਡ ਤੇ ਹੀਰਾ ਵੱਛੀ। ਦੇਖੋ ਬਈ ਵੱਛੀ ਦੀ ਕੁਆਲਿਟੀ, ਸਾਢੇ ਗਿਆਰਾਂ ਮਹੀਨੇ ਦੀ ਉਮਰ ਆ ਬਈ ਵੱਛੀ ਦੀ, ਦੰਦੋਂ ਖੀਰੀ ਆ। ਤੇ ਥਣ ਥੁਣ ਤੁਹਾਨੂੰ ਚੈੱਕ ਕਰਾਉਣੇ ਆ ਵੱਛੀ ਦੇ। ਦੇਖੋ ਬਈ ਨੰਬਰ ਇੱਕ ਕੁਆਲਿਟੀ ਆ। ਤੋਰ ਬਈ ਓਏ। ਇਹ ਵੀ ਇਹਦੇ ਪਾਈਪਰ ਸੀਮਨ ਦੀ ਆ ਬਈ ਇਹ ਵੱਛੀ ਆ ਨਾ ਜਿਹੜੀ। ਵੇਖੋ ਬਈ ਕੱਦ ਕੁੱਦ ਕਿੱਡਾ ਵੱਛੀ ਦਾ, ਜਮਾਂ ਏ ਆਈ ਦੇ ਕਾਬਲ ਆ। ਮੋੜ ਲਿਆ ਬਈ, ਕੁਆਲਿਟੀ ਨੰਬਰ ਇੱਕ ਆ ਵੱਛੀ। ਵੇਖੋ ਬਈ ਬੋਦੀ ਬੁੱਧੀ ਫੇਸ ਕੁਆਲਿਟੀ ਵੱਛੀ ਦੀ, ਤੇ ਗੁਲਾਬੀ ਨੱਕ ਆ ਬਈ, ਚਾਰ ਹੀ ਥਣ ਆ ਗੁਲਾਬੀ। ਤੇ ਬਾਕੀ ਤਾਂ ਤੋਂ ਸਰੀਰ ਬਾਡੀ ਸਟਰਕਚਰ ਹਨਾ ਤੁਸੀਂ ਚੈੱਕ ਕਰੋ, ਪੂਰੀ ਟੌਪ ਕਲਾਸ ਆ ਬਈ। ਐਵੇਂ ਆਪਾਂ ਤੁਹਾਨੂੰ ਕਹਿ ਦਈਏ ਬਈ ਯਾਰ ਤਿੰਨ ਚਾਰ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ, ਉਹ ਤਾਂ ਆਪਣੇ ਕੋਲੇ ਹੈ ਨਹੀਂ ਹਨਾ, ਤੁਹਾਨੂੰ ਝੂਠ ਮਾਰੀ ਜਾਈਏ ਉਹਦਾ ਕੋਈ ਫਾਇਦਾ ਨਹੀਂ। ਤੇ ਬਾਕੀ ਵੱਛੀ ਜਿਹੜੀ ਕੁਆਲਿਟੀ ਆ ਬਈ ਉਹ ਇਹਦੀ ਆਪਦੇ ਮੂੰਹੋਂ ਹੀ ਬੋਲਦੀ ਆ ਇਹ ਬਈ ਮੇਰੀ ਕੁਆਲਿਟੀ ਆ ਜਿਹੜੀ। ਦੇਖੋ ਤੇ ਆਹ ਵੱਛੀ ਜਿਹੜੀ ਡਿਮਾਂਡ ਆ ਬਈ ਅਠੱਤੀ ਹਜ਼ਾਰ ਰੁਪਈਆ, ਡੇਢ ਸੌ ਕਿਲੋਮੀਟਰ ਇਹਦਾ ਕਿਰਾਇਆ ਫ੍ਰੀ ਆ। ਦੇਖੋ ਬਈ ਥਣ ਥੁਣ ਪੂਰੇ ਗੈਪ ਤੇ ਲੱਗੇ, ਝੋਲੀ ਨੰਬਰ ਇੱਕ ਆ ਬਈ। ਦੇਖੋ ਕੁਆਲਿਟੀ। ਤੇ ਬਾਕੀ ਜੇ ਕਿਸੇ ਨੇ ਬਈ ਹੋਰ ਕੋਈ ਪੁੱਛ ਦੱਸ ਕਰਨੀ ਆ ਹਨਾ, ਆਪਾਂ ਨੂੰ ਫੋਨ ਕਰ ਲੇ ਭਰਾ। ਆਪਣਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ। ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਦੋਸਤੋ ਸ਼ੇਅਰ ਵੀਡੀਓ ਨੂੰ ਤੇ ਸਬਸਕ੍ਰਾਈਬ ਚੈਨਲ ਨੂੰ ਕਰੋ, ਤਾਂ ਕਿ ਤੁਹਾਡੇ ਕੋਲ ਇਹੋ ਜਿਹੇ ਨਗੀਨਿਆਂ ਦੀਆਂ ਨਵੀਂ ਤੋਂ ਨਵੀਂ ਵੀਡੀਓ ਪਹੁੰਚੇ। ਧੰਨਵਾਦ ਬਈ ਸਾਰਿਆਂ ਦਾ ਵੀਡੀਓ ਦੇਖਣ ਲਈ।